ਲਓ ਜੀ, ਆਪਾਂ ਤੁਹਾਨੂੰ ਇੱਕ ਗੱਲ ਸੁਣਾਉਣੇ ਆ, 1 ਰੁਪਏ ਦੀ ਗੱਲ, 1 ਲੱਖ ਰੁਪਏ ਦੀ। ਕਹਿੰਦੇ ਇੱਕ ਬਾਣੀਆ ਤੇ ਜੱਟ ਤੁਰੇ ਆ ਰਹੇ ਸੀ। ਜੱਟ ਕਹਿੰਦਾ ਵੀ ਕੋਈ ਗੱਲ ਸੁਣਾਓ ਲਾਲਾ ਜੀ। ਉਹ ਕਹਿੰਦਾ, ਗੱਲ ਤਾਂ ਮੈਂ ਸੁਣਾਊਂਗਾ ਪਤੇ ਦੀ, ਪਰ ਇੱਕ ਗੱਲ ਦਾ ਮੈਂ 1 ਰੁਪਿਆ ਲਊਂਗਾ। ਤਾਂ ਜੱਟ ਨੇ ਦੇਖਿਆ ਵੀ ਮੇਰੀ ਜੇਬ 'ਚ ਦੋ ਠੋਲੂ ਨੇ, ਕਹਿੰਦਾ, ਸੁਣਾਓ ਜੀ। ਤਾਂ ਲਾਲਾ ਜੀ ਕਹਿੰਦੇ ਵੀ ਇੱਕ, ਜਦੋਂ ਵੀ ਤੇਰੇ ਘਰੇ ਕੋਈ ਪੰਚਾਇਤ ਆਉਂਦੀ ਹੈ ਤਾਂ ਪੰਚਾਇਤ ਨੂੰ ਮੋੜਨਾ ਨਹੀਂ ਆਪਾਂ, ਉਹਦਾ ਆਦਰ ਕਰਨਾ ਹੈ, ਉਹਦਾ ਸਨਮਾਨ ਕਰਨਾ ਹੈ, ਤੈਨੂੰ ਖਾਲੀ ਨਹੀਂ ਕਦੇ ਮੋੜਨਾ। ਕਹਿੰਦੇ, ਲਿਆ ਮੇਰਾ ਰੁਪਈਆ। ਉਹਨੇ ਰੁਪਈਆ ਦੇ ਤਾ, ਇੱਕ ਹੋਰ ਰੁਪਈਆ ਕੱਢ ਲਿਆ। ਕਹਿੰਦੇ ਵੀ ਇੱਕ ਹੋਰ ਸੁਣਾਓ। ਕਹਿੰਦੇ ਵੀ ਆਪਦੇ ਦਿਲ ਦੀ ਗੱਲ ਆਪਦੇ ਜਿਗਰ ਨੂੰ ਵੀ ਨਹੀਂ ਦੱਸਣੀ, ਵੀ ਘਰੇ ਦੇ ਮੈਂਬਰ ਨੂੰ ਨਹੀਂ ਕਿਸੇ ਨੂੰ ਦੱਸਣੀ, ਆਪਦੇ ਦਿਲ ਦੀ ਗੱਲ ਨਹੀਂ ਦੱਸਣੀ ਕਦੇ, ਇਹ ਪਰਦਾ ਰੱਖਣਾ ਤੈਨੇ। ਉਹ ਕਹਿੰਦਾ, ਠੀਕ ਹੈ ਜੀ। ਉਹ ਤੁਰ ਪਿਆ ਘਰੇ ਆਉਣ ਵਾਸਤੇ ਵਾਪਸ, ਤਾਂ ਰਾਹ 'ਚ ਉਹਨੂੰ 10 ਬੰਦੇ ਮਿਲੇ ਪਿੰਡ ਦੇ, ਇੱਕ ਸੰਤ ਦੀ ਡੈਥ ਹੋ ਗਈ ਸੀ। ਉਹ ਕਹਿੰਦੇ, ਭਲਾ ਮਾਨਸ ਬੰਦਾ ਹੈ, ਚਲੋ ਇਹਨੂੰ ਐਂ ਕਰੋ ਵੀ ਆਪਾਂ ਇਹਦੀ ਡਿਊਟੀ ਲਾ ਦਿੰਦੇ ਹਾਂ। ਤੇ ਉਹ ਕਹਿੰਦੇ ਵੀ ਸੰਤ ਦੀ ਇੱਛਾ ਸੀ ਵੀ ਜਦ ਮੈਂ ਮਰੂੰਗਾ ਨਾ, ਮੈਨੂੰ ਜਿਉਂਦੇ ਨੂੰ ਮਰਨ ਤੋਂ ਬਾਅਦ ਮੇਰੀ ਲਾਸ਼ ਨੂੰ ਇਸ ਤਰ੍ਹਾਂ ਹੀ ਨਦੀ 'ਚ ਬਹਾ ਦੇਣਾ ਤੁਸੀਂ, ਗੰਗਾ 'ਚ ਬਹਾ ਦੇਣਾ। ਉਹ ਕਹਿੰਦਾ, ਤੂੰ ਲੈ ਜਾ। ਉਹ ਦੇਖਿਆ ਵੀ ਉਹਨੂੰ ਪੰਚਾਇਤ ਆਈ ਆ, ਉਹਦੇ ਗੱਲ ਲਾਲਾ ਜੀ ਚੇਤੇ ਆ ਗਈ। ਉਹ ਕਹਿੰਦਾ, ਠੀਕ ਆ ਜੀ। ਉਹਨੇ ਰੇਹੜੀ ਤੇ ਲਾਤਾ ਤੇ ਉਹਨੂੰ 2500 ਰੁਪਇਆ ਦਿੱਤਾ ਆਉਣ ਜਾਣ ਦਾ ਖਰਚਾ। ਉਹ ਸੰਤ ਨੂੰ ਲੈ ਕੇ ਤੁਰ ਪਿਆ। ਜਦੋਂ ਸੰਤ ਨੂੰ ਨਦੀ 'ਚ, ਗੰਗਾ 'ਚ ਤੇੜਨ ਲੱਗੇ ਤਾਂ ਸੰਤ ਬੋਲ ਪਿਆ। ਉਹ ਡਰ ਗਿਆ ਪਹਿਲਾਂ ਤਾਂ। ਉਹ ਕਹਿੰਦਾ, ਡਰ ਨਾ। ਕਹਿੰਦਾ, ਤੂੰ ਮੈਨੂੰ ਇੰਨੀ ਲੈ ਕੇ ਆਇਆ, ਮੇਰੀ ਸੇਵਾ ਕਰੀ ਆ, ਮੈਂ ਤੈਨੂੰ ਇੱਕ ਵਰ ਦਿੰਦਾ। ਕਹਿੰਦਾ, ਜਿਹੜੀ ਬਾਹਰ ਦੇ ਪਿੰਡ ਦੇ ਆਪਣੇ ਪਿੱਪਲ ਖੜ੍ਹਾ ਹੈ, ਉਹਦੇ ਮਿੱਟੀ ਖੋਦ ਲਈਂ ਤੂੰ, ਮਿੱਟੀ ਚੋਂ ਜਿੰਨੇ ਰੁਪਈਏ ਕੱਢਣੇ ਆਪਦੇ ਰੋਜ਼ ਦੇ ਕੱਢ ਲਈਂ, ਤੇ ਉਸ ਤੋਂ ਬਾਅਦ ਆਪਦਾ ਉਹਨੂੰ ਉੱਥੇ ਮਿੱਟੀ ਪਾ ਦੀਂ। ਉਹ ਠੀਕ ਆ ਜੀ। ਉਹ ਜਾਂਦਾ ਹੋਇਆ ਗਿਆ, ਆਪਦਾ ਮਿੱਟੀ ਫਰੋਲੀ, ਪੈਸੇ ਕੱਢੇ ਜਿੰਨੀ ਲੋੜ ਹੈ, ਘਰੇ ਵਗ ਗਿਆ। ਹੁਣ ਘਰੇ ਗਿਆ ਜਦੋਂ, ਘਰ ਦੇ ਵੀ ਖੁਸ਼ ਹੋ ਗਏ। ਘਰੇ ਬੰਦੇ ਵਧੀਆ ਤੜਕੇ ਲੱਗਾ, ਵਧੀਆ ਸਮੈਲ ਆਉਣ ਲੱਗ ਗਿਆ। ਉਹ ਸੋਚਣ ਲੱਗ ਗਏ ਵੀ ਗੁਆਂਢੀ ਵੀ ਕੀ ਹੋ ਗਿਆ। ਉਹ ਗੁਆਂਢਣ ਉਹਦੇ ਘਰ ਵਾਲੇ ਕੋਲ ਆਈ ਵੀ ਕੀ ਗੱਲ ਹੋ ਗਈ ਭੈਣ ਜੀ, ਸਾਨੂੰ ਵੀ ਦੱਸ ਦਿਓ ਕੋਈ ਇਹੋ ਜਿਹੀ ਗੱਲ। ਉਹ ਕਹਿੰਦੇ, ਪਤਾ ਨਹੀਂ ਇਹ ਕਿੱਥੋਂ ਲੈ ਕੇ ਆਉਂਦੇ ਨੇ ਪੈਸੇ, ਮੈਨੂੰ ਤਾਂ ਪਤਾ ਨਹੀਂ। ਉਹ ਕਹਿੰਦਾ ਵੀ ਚੱਲ ਠੀਕ ਹੈ, ਮੈਂ ਪੁੱਛੂੰ ਸ਼ਾਮ ਨੂੰ। ਜਦੋਂ ਸ਼ਾਮ ਨੂੰ ਉਹ ਆਪਦੇ ਘਰ ਵਾਲੇ ਨੂੰ ਪੁੱਛਦੀ ਆ, ਉਹ ਕਹਿੰਦਾ, ਭਾਗਮਾਨੇ, ਤੈਂ ਕੀ ਲੈਣਾ ਇਹਨਾਂ ਗੱਲਾਂ ਤੋਂ, ਤੂੰ ਚੀਜ਼ਾਂ ਹੁੰਦੀਆਂ ਖਾਓ, ਇੰਜੋਏ ਕਰੋ, ਆਪਦਾ ਰੋਟੀ ਪਾਣੀ ਵਧੀਆ ਖਾਓ, ਕੋਈ ਪ੍ਰੋਬਲਮ ਨਹੀਂ ਆਪਾਂ ਨੂੰ। ਉਹ ਕਹਿੰਦੀ, ਠੀਕ ਹੈ। ਉਹ ਚੁੱਪ ਕਰਕੇ ਚੱਲ ਕੰਮ ਕਰਨ ਲੱਗ ਗਈ। ਉਹ ਗੁਆਂਢਣ ਨੂੰ ਕਿਤੇ ਨਹੀਂ ਗਿਆ। ਉਹ ਸਵੇਰੇ ਫੇਰ ਆ ਗਈ ਚਾਹ ਪੀਣ ਤੋਂ ਪਹਿਲਾਂ ਹੀ। ਉਹ ਕਹਿੰਦੀ, ਪਤਾ ਕੀਤਾ ਭੈਣ ਜੀ?
ਉਹ ਕਹਿੰਦੀ, ਉਹਨਾਂ ਨੇ ਤਾਂ ਕੋਈ ਦੱਸਿਆ ਨਹੀਂ। ਕਹਿੰਦੀ, ਲੈ ਤੈਨੂੰ ਨਹੀਂ ਦੱਸਣਗੇ, ਤੂੰ ਉਹਦੀ ਅੱਧ ਦੀ ਮਾਲਕ, ਤੂੰ ਰਾਣੀ, ਤੈਨੂੰ ਕਿਉਂ ਨਹੀਂ ਦੱਸਦਾ ਦਿਲ ਦੀ ਗੱਲ ਉਹ? ਚੱਲ ਕਹਿੰਦੀ, ਉਹੀ ਕੰਮ ਕਰੀਂ, ਝੋਲੇ ਪਾ ਲਈਂ ਕੱਪੜੇ, ਕਹਿੰਦੀ ਮੈਂ ਤਾਂ ਚੱਲੀ ਆਂ। ਉਹ ਕਹਿੰਦਾ, ਠੀਕ ਹੈ। ਉਹਨੇ ਭਾਈ ਪਾਏ ਸਵੇਰੇ ਝੋਲੇ 'ਚ ਕੱਪੜੇ, ਕਹਿੰਦੀ, ਦੱਸਣਾ ਦੱਸ ਦੇ ਸਰਦਾਰ ਜੀ, ਨਹੀਂ ਮੈਂ ਚੱਲੀ ਆਂ। ਉਹ ਕਹਿੰਦਾ ਵੀ ਹੁਣ ਪੈ ਗਿਆ ਪੰਗਾ। ਉਹ ਕਹਿੰਦਾ, ਫਿਰ ਐਂ ਕਰੀਂ, ਕਹਿੰਦਾ ਬਾਹਰ ਨਾ ਪਿੰਡ ਦੇ ਪਿੱਪਲ ਦੇ ਕੋਲੇ ਧਤੂਰੇ ਖੜ੍ਹੇ ਨੇ। ਉਹ ਕਹਿੰਦਾ, ਮੈਂ ਧਤੂਰੇ ਕੀ ਕਰਦਾ, ਧਤੂਰੇ ਨਾ ਤੋੜ ਕੇ ਜਿੰਨੇ ਖਾਨਾ ਓਨੇ ਪੈਸੇ ਬਣ ਜਾਂਦੇ ਨੇ। ਉਹ ਕਹਿੰਦੀ, ਅੱਛਾ? ਕਹਿੰਦੀ, ਹਾਂ। ਉਹ ਸਵੇਰੇ ਫੇਰ ਆ ਗਈ ਗੁਆਂਢਣ, ਕਹਿੰਦੀ, ਪਤਾ ਕੀਤਾ? ਕਹਿੰਦੀ, ਹਾਂ, ਉਹੀ ਟ੍ਰਿਕ ਵਰਤਿਆ ਮੈਨੇ। ਜਦੋਂ ਉਹਨੇ ਦੱਸਿਆ ਵੀ ਐਂ ਕਰਕੇ ਧਤੂਰੇ ਨੇ, ਉਹ ਭਾਈ ਲੈ ਗਏ ਲਾਮ ਜਾਮ ਸਾਰਾ ਲੱਦ ਕੇ, ਜਵਾਕ ਵੀ ਤਾਂ ਲੱਗ ਗਏ ਧਤੂਰੇ ਖਾਣ। ਧਤੂਰੇ ਖਾਧੇ ਜਦੋਂ ਭੈਣ ਚੋ ਆਉਂਦੇ ਉਲਟੀਆਂ ਕਰਨ ਨਜ਼ਾਰੇ ਨਾਲ, ਐਂ ਕੋਈ ਕਿਸੇ ਪਾਸੇ ਉਲਟਿਆ ਪਿਆ, ਕੋਈ ਕਿਸੇ ਪਾਸੇ ਉਲਟਿਆ ਪਿਆ। ਤੇ ਹੁਣ ਇਹ ਚੋਂ ਆ ਕੇ ਸਿੱਖਿਆ ਆਪਾਂ ਨੂੰ ਇਹੀ ਮਿਲਦੀ ਹੈ ਵੀ ਆਪਣੇ ਦਿਲ ਦੀ ਗੱਲ ਹੈ ਜਿਹੜੀ ਜਿਗਰ ਦੀ, ਉਹ ਕਿਸੇ ਨੂੰ ਦੱਸਣੀ ਨਹੀਂ ਚਾਹੀਦੀ, ਠੀਕ ਹੈ ਨਾ? ਇਸ ਲਈ ਆਪਦੇ ਦਿਲ ਦੀ ਗੱਲ ਦਿਲ 'ਚ ਛੁਪਾ ਕੇ ਰੱਖੋ, ਚਾਹੇ ਮਰ ਜਾਓ, ਪਰ ਦੱਸਣੀ ਨਹੀਂ ਚਾਹੀਦੀ।